ਜੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ, ਬੜੇ ਸਮੇਂ ਤੋਂ ਜਿਹੜੀ ਸ਼ਹਿਰ ਦੀ ਨਾ ਇਹ ਇੱਕ ਮੰਗ ਸੀਗੀ, ਜਿਹੜੀ ਪੁਰਾਣੀ ਸਾਡੀ ਗਊਸ਼ਾਲਾ ਸੀਗੀ ਉਹ ਬਹੁਤ ਜਗ੍ਹਾ ਥੋੜੀ ਹੋਣ ਕਰਕੇ ਨਾ ਉੱਥੇ ਗਾਵਾਂ ਦੀ ਮਾਤਰਾ ਬਹੁਤ ਜ਼ਿਆਦੀ ਸੀਗੀ ਤੇ ਸਾਡੀ ਚੰਗੀ ਕਿਸਮਤ ਸੀਗੀ ਮੰਤਰੀ ਸਾਹਿਬ ਨੂੰ ਮੰਤਰੀ ਪਦ ਦਾ ਮਿਲਣਾ ਸੀ ਤੇ ਸਾਡੇ ਸ਼ਹਿਰ ਦੇ ਪ੍ਰਧਾਨ ਲਵਲੀ ਜੀ, ਇਹਨਾਂ ਦੀ ਕਿਰਪਾ ਹੋਈ ਤੇ ਇਹਨਾਂ ਨੇ ਸਾਨੂੰ ਆਹ ਜਗ੍ਹਾ ਅਲਾਟ ਕੀਤੀ ਤੇ ਨਾਲ ਮਤਲਬ ਜੋ ਵੀ ਇਹਦੀ ਕੰਸਟਰਕਸ਼ਨ ਵਾਸਤੇ ਜੋ ਵੀ ਖਰਚਾ ਵਾ ਇਹ ਕਹਿੰਦੇ ਕਿ ਅਸੀਂ ਕਰਾਂਗੇ ਤੇ ਇਸ ਗਊਸ਼ਾਲਾ ਨੂੰ ਵਧੀਆ ਤਰੀਕੇ ਨਾਲ ਹੋਰ ਖੁੱਲੀ ਡੁੱਲੀ ਬਣਾਈ ਜਾਵੇ।
ਜਿਹੜੀ ਪੁਰਾਣੀ ਗਊਸ਼ਾਲਾ ਸੀ ਆ, ਇਹ ਉਹਦੀ ਹੀ ਸ਼ਾਖਾ ਹੋਏਗੀ?
ਹਾਂਜੀ ਬਿਲਕੁਲ ਜੀ, ਇਹ ਪੁਰਾਣੀ ਗਊਸ਼ਾਲਾ ਜਿਹੜੀ ਆਪਣੀ ਜੰਡਿਆਲਾ ਗੁਰੂ ਜੀ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ ਕਮੇਟੀ ਆ ਉਹਦੀ ਇੱਕ ਸ਼ਾਖਾ ਹੋਊਗੀ। ਉੱਥੇ ਜ਼ਿਆਦਾ ਗਾਵਾਂ ਹੋਣ ਕਰਕੇ ਅੱਧੀਆਂ ਗਾਵਾਂ ਇੱਥੇ ਲਿਆਂਦੀਆਂ ਜਾਣਗੀਆਂ ਤਾਂ ਜੋ ਉਹਨਾਂ ਦੀ ਵੀ ਦੇਖਭਾਲ ਅੱਛੀ ਤਰ੍ਹਾਂ ਹੋ ਸਕੇ ਤੇ ਇੱਥੇ ਵੀ ਜਿਹੜੀਆਂ ਹੋਰ ਵੀ ਸ਼ਹਿਰ ਦੇ ਵਿੱਚ ਗਾਵਾਂ ਮੰਡੀ 'ਚ ਅਵਾਰਾ ਤੁਰੀਆਂ ਫਿਰਦੀਆਂ ਸਾਰੀਆਂ ਇਕੱਠੀਆਂ ਕਰਕੇ ਫਿਰ ਇੱਥੇ ਲਿਆਂਦੀਆਂ ਜਾਣਗੀਆਂ ਜੀ।
ਸ਼ਹਿਰ 'ਚ ਇਹ ਵੀ ਬੜੀ ਚਰਚਾ ਚੱਲਦੀ ਪਈ ਹੈ ਕਿ ਜਿਹੜੀ ਇੱਕ ਗਊਸ਼ਾਲਾ ਵਾਸਤੇ ਜਿਹੜੀ ਇਹ ਪੈਸੇ ਇਕੱਠੇ ਕੀਤੇ ਜਾ ਰਹੇ ਆ, ਕਿ ਉਹ ਪੈਸੇ ਜਿਹੜੇ ਇੱਥੇ ਲੱਗ ਰਹੇ ਆ, ਕੀ ਇਹ ਗੱਲ ਸਹੀ ਹੈ?
ਨਹੀਂ ਨਹੀਂ ਜੀ, ਬਿਲਕੁਲ ਬਿਲਕੁਲ ਨਹੀਂ ਇਹ ਸਹੀ ਗੱਲ। ਇਹ ਗਊਸ਼ਾਲਾ ਜਿਹੜੀ ਆ ਇਹਦੇ ਵਾਸਤੇ ਪੈਸੇ ਸਾਡੇ ਮੰਤਰੀ ਸਾਹਿਬ ਨੇ ਤੇ ਪ੍ਰਧਾਨ ਜੀ ਨੇ ਕਮੇਟੀ ਦੇ ਫੰਡ ਦੇ ਵਿੱਚੋਂ ਪ੍ਰੋਵਾਈਡ ਕਰਵਾਏ। ਉਹ ਜਿਹੜੀ ਗਊਸ਼ਾਲਾ ਉਹ ਕਿਸੇ ਦੀ ਨਿੱਜੀ ਆ, ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਜੀ। ਉਹ ਆਪਣੀ ਮਤਲਬ ਉਗਰਾਹੀ ਕਰਕੇ ਤੇ ਕੁਝ ਕਰਦੇ ਪਏ ਆ, ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਮਤਲਬ ਕਿ ਉਸ ਗਊਸ਼ਾਲਾ ਜਿਹੜੀ ਉਗਰਾਹੀ ਤੁਸੀਂ ਕਰਦੇ ਪਏ ਹੋ, ਉਸ ਦੇ ਨਾਲ ਤੁਹਾਡੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਕਿਸੇ ਤਰ੍ਹਾਂ ਕੋਈ ਲੇਖਣ।
ਨਹੀਂ ਨਹੀਂ ਜੀ, ਉਹਦੇ ਨਾਲ ਉਸ ਗਊਸ਼ਾਲਾ ਨਾਲ ਇਸ ਗਊਸ਼ਾਲਾ ਦਾ ਕੋਈ ਕੰਸਰਨ ਨਹੀਂ। ਇਹ ਸ਼ਹਿਰ ਦੀ ਪੁਰਾਤਨ ਜਿਹੜੀ ਗਊਸ਼ਾਲਾ ਵਾ ਉਹ ਵਾਲੀ ਆ ਤੇ ਇੱਕ ਹੀ ਗਊਸ਼ਾਲਾ ਜੀ ਜੰਡਿਆਲਾ ਵਿੱਚ।
ਸ਼ਹਿਰ ਜੰਡਿਆਲਾ ਗੁਰੂ 50 ਤੋਂ 60 ਹਜ਼ਾਰ ਆਬਾਦੀ ਦਾ ਇਸ ਵੇਲੇ ਸ਼ਹਿਰ ਬਣ ਚੁੱਕਾ। ਇੱਥੇ ਇੱਕ ਪਹਿਲੇ ਹੀ ਗਊਸ਼ਾਲਾ ਬੜੀ ਸ਼ਰਧਾ ਦੇ ਭਾਵਨਾ ਨਾਲ ਜਿਹੜੇ ਸਾਡੇ ਸਾਥੀ ਆ ਉੱਥੇ ਚਲਾ ਰਹੇ ਆ, ਪਰ ਉੱਥੇ ਗਊਆਂ ਜ਼ਿਆਦੀਆਂ ਹੋਣ ਕਰਕੇ ਕੁਝ ਬਜ਼ੁਰਗ ਗਊਆਂ ਨੇ, ਕੁਝ ਦੂਸਰੀਆਂ ਗਊਆਂ ਨੇ ਵੀ ਹੈ। ਉਹਦੇ ਕਰਕੇ ਬੜਾ ਜ਼ਰੂਰੀ ਹੋ ਗਿਆ ਸੀ ਕਿ ਉੱਥੇ ਜਿਹੜੇ ਸਾਡੀਆਂ ਗਊ ਮਾਤਾ ਨੇ ਉਹਨਾਂ ਦਾ ਆਪਸ ਦੇ ਵਿੱਚ ਉੱਥੇ ਜ਼ਿਆਦਾ ਹੋਣ ਕਰਕੇ ਇੱਕ ਦੂਜੇ ਨਾਲ ਟਕਰਾਅ ਹੁੰਦਾ ਸੀ। ਸੋ ਉਹਦੇ ਵਾਸਤੇ ਇੱਕ ਸਾਨੂੰ ਬੜੀ ਜੰਡਿਆਲਾ ਸ਼ਹਿਰ ਨੂੰ ਬੜੀ ਵੱਡੀ ਜ਼ਰੂਰਤ ਸੀ ਇੱਕ ਨਵੀਂ ਗਊਸ਼ਾਲਾ, ਇੱਕ ਨਵੀਂ ਜਗ੍ਹਾ, ਖੁੱਲੀ ਜਗ੍ਹਾ ਜਿੱਥੇ ਮਿਲ ਸਕੇ। ਇਹ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਾਹਿਬ ਹਰਭਜਨ ਸਿੰਘ ਈਟੀਓ ਜੀ ਦੀ ਦੂਰ ਅੰਦੇਸ਼ੀ ਹੀ ਕਿ ਉਹਨਾਂ ਨੇ ਅੱਜ ਤੱਕ ਆਪਾਂ ਜਿੰਨਾ ਵੀ ਗਵਰਨਮੈਂਟ ਆਈਆਂ, ਜੋ ਵੀ ਆਈਆਂ, ਉਹ ਸਿਰਫ ਗਲੀਆਂ, ਨਾਲੀਆਂ, ਸਟਰੀਟ ਲਾਈਟਾਂ ਦੇ ਆਦਿ ਆਦਿ ਵਿੱਚ ਰੁੱਝੀਆਂ ਰਹੀਆਂ। ਇਸ ਬਾਰੇ ਕਦੀ ਵੀ ਕਿਸੇ ਨੇ ਨਹੀਂ ਸੋਚਿਆ ਕਿ ਆਪਾਂ ਇਹ ਵੀ ਇਹੋ ਜਿਹਾ ਵਿਕਾਸ, ਇਹਨੂੰ ਵਿਕਾਸ ਕਹਿੰਦੇ, ਇਹਨੂੰ ਬਦਲਾਅ ਕਹਿੰਦੇ ਆ ਜੀ, ਇਹਨੂੰ ਵਿਕਾਸ ਨਹੀਂ, ਇਹਨੂੰ ਬਦਲਾਅ ਕਹਿੰਦੇ ਆ। ਇਹ ਬਦਲਾਅ ਆ ਕਿ ਇਸ ਗਵਰਨਮੈਂਟ ਦੇ ਜਿਹੜੇ ਸਾਡੇ ਨੁਮਾਇੰਦੇ ਨੇ, ਸਾਡੇ ਮੰਤਰੀ ਸਾਹਿਬ ਨੇ ਜਿਹੜੇ ਬੜੀ ਦੂਰ ਅੰਦੇਸ਼ੀ ਨਾਲ ਆਣ ਕੇ ਇਹ ਕੰਮ ਕਰਦੇ ਨੇ, ਉਹਨਾਂ ਨੇ ਇੱਥੋਂ ਇੱਕ ਬੜੀ ਵੱਡੀ ਕੋਸ਼ਿਸ਼ ਕਰਕੇ ਗਵਰਨਮੈਂਟ ਕੋਲੋਂ ਇਹਨੂੰ ਪਾਸ ਕਰਵਾ ਕੇ, ਜਗ੍ਹਾ ਸਾਡੇ ਕੋਲ ਹੈਗੀ ਸੀ ਜੀ, ਪਹਿਲੇ ਸ਼ਿਵਪੁਰੀ ਹੈ, ਸ਼ਿਵਪੁਰੀ ਦੇ ਨਾਲ ਹੀ ਥੋੜੀ ਜਗ੍ਹਾ ਹੈਗੀ ਸੀ, ਤਕਰੀਬਨ ਤਕਰੀਬਨ ਇਹ ਸਵਾ ਕਿੱਲਾ ਦੇ ਲਾਗੇ ਛਾਗੇ ਜਗ੍ਹਾ ਵਾ। ਉੱਥੇ ਇੱਕ ਅੱਜ ਜਿਹੜਾ ਉਦਘਾਟਨ ਕੀਤਾ ਗਿਆ ਨੀਂਹ ਪੱਥਰ ਮਾਤਾ ਜੀ ਕੋਲੋਂ, ਮਾਤਾ ਸਤਿਕਾਰਯੋਗ ਮਾਤਾ ਸੁਰਿੰਦਰ ਕੌਰ ਜੀ, ਮਾਤਾ ਜੀ ਨੇ, ਮੰਤਰੀ ਸਾਹਿਬ ਦੇ, ਇਹਨਾਂ ਕੋਲੋਂ ਅੱਜ ਨੀਂਹ ਪੱਥਰ ਰਖਾਇਆ ਗਿਆ ਔਰ ਇਹ ਬਹੁਤ ਜਲਦੀ ਗਊਸ਼ਾਲਾ ਬਣ ਕੇ ਤਿਆਰ ਹੋ ਜਾਏਗੀ। ਉਹ ਜਿਹੜੀਆਂ ਕੁਝ ਗਊਆਂ ਜਿਹੜੀਆਂ ਇੱਧਰ ਸ਼ਿਫਟ ਹੋ ਜਾਣਗੀਆਂ, ਉਹ ਵੀ ਚੱਲੇਗੀ। ਉੱਥੋਂ ਵਾਸਤੇ ਵੀ ਗ੍ਰਾਂਟ ਮੰਤਰੀ ਸਾਹਿਬ ਨੇ ਲੈ ਕੇ ਦਿੱਤੀ ਹੈ ਵੀ ਉੱਥੇ ਵੀ ਜੇ ਕੋਈ ਚੀਜ਼ ਦੀ ਜ਼ਰੂਰਤ ਹੈਗੀ ਆ ਤੇ ਉੱਥੇ ਵੀ ਉਹ ਜ਼ਰੂਰ ਕੰਮ ਕਰਾਇਆ ਜਾਵੇ। ਇਹ ਮੇਰਾ ਤਕਰੀਬਨ, ਪ੍ਰਦੀਪ ਜੀ, ਕਿੰਨੇ ਸਮਾਂ ਇਹਦਾ ਤਕਰੀਬਨ ਲੱਗੇਗਾ ਜੀ, ਆਈਡੀਆ? ਮਾਰਚ ਤੱਕ, ਮਾਰਚ ਅਪ੍ਰੈਲ ਤੱਕ ਸਮਝ ਲਓ ਵੀ ਇਹ ਇਮਾਰਤ ਜਿਹੜੀ ਬਣ ਕੇ ਸਮਰਪਿਤ ਹੋ ਜਾਏਗੀ ਕਮੇਟੀ ਨੂੰ। ਉਹ ਆਪਣੀਆਂ ਗਊਆਂ, ਗਊ ਮਾਤਾ ਜਿਹੜੀਆਂ ਜਿਹੜੀਆਂ ਉਹਨਾਂ ਨੂੰ ਜ਼ਰੂਰਤ ਹੈ, ਜਿਸ ਤਰ੍ਹਾਂ ਵੀ ਉਹ ਸਮਝਣ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹੜੀਆਂ ਇੱਥੇ ਸ਼ਿਫਟ ਕਰਨੀਆਂ, ਉਹਨਾਂ ਸ਼ਿਫਟ ਕਰਕੇ ਇੱਥੇ ਇੱਕ ਵੱਡਾ ਉਹਨਾਂ ਦਾ ਹਾਲ ਵੀ ਬਣੇਗਾ, ਪੱਠਿਆਂ ਵਾਸਤੇ ਵੀ ਬਣੇਗਾ, ਤੂੜੀ ਵਾਸਤੇ ਵੀ ਬਣੇਗਾ, ਸਾਰਾ ਇੱਕ ਬੜੀ ਪ੍ਰੋਪਰ ਇਹਨਾਂ ਦੀ ਕਿ ਨਿਊ ਮਾਡਰਨ ਜਿਸ ਤਰ੍ਹਾਂ ਅੱਜ ਕੱਲ੍ਹ ਬਣ ਰਹੀਆਂ ਜੀ ਬਣੇ। ਉੱਥੇ ਉਹ ਪੁਰਾਣੀ ਜਗ੍ਹਾ ਹੈ, ਉਹ ਪੁਰਾਣੀ ਹੋਣ ਕਰਕੇ ਥੋੜ੍ਹੀ ਜਿਹੀ ਉੱਥੇ ਉਹ ਵੀ ਦਿੱਕਤ ਆ ਰਹੀ ਸੀ। ਇਹ ਨਵੇਂ ਸਿਰ ਤੋਂ ਨਵੇਂ ਡਰਾਇੰਗ ਦੇ ਨਾਲ ਸਾਰੀ ਬਣ ਰਹੀ ਹੈ। ਉਹਦੇ ਵਿੱਚ ਸਾਰੇ ਜਾਣੇ ਸਾਰੇ ਜੀ, ਸਾਰੇ ਸਾਥੀਆਂ ਨੇ, ਸਾਰਿਆਂ ਨੇ ਬੜਾ ਸਾਥ ਦਿੱਤਾ। ਮੇਰੇ ਸਾਹਿਲ ਸ਼ਰਮਾ ਭਾਜੀ ਆ, ਤਰਲੋਕ ਜੀ ਆ, ਸਿਕੰਦਰ ਆ, ਬੱਲੀ ਭਾਜੀ ਆ ਸਾਡੇ, ਸਾਰੇ ਮੈਂ ਕਿਹਨਾਂ ਕਿਹਨਾਂ ਦਾ ਨਾਂ ਲਵਾਂ, ਸਾਰੇ ਤੁਸੀਂ ਸ਼ਾਟ ਲੈ ਰਹੇ ਜੋ, ਉਹਨਾਂ ਦਾ ਨਾਂ ਦਿਖਾਓ ਇਹਨਾਂ ਨੂੰ ਸਾਰਿਆਂ ਨੂੰ। ਇਹ ਸਾਥੀ ਅੱਜ ਬੜੇ ਖੁਸ਼ ਆ, ਸਾਰੇ ਬੜੇ ਸਾਰੇ ਖੁਸ਼ ਆ ਕਿ ਇੱਕ ਬੜਾ ਵੱਡਾ ਉਪਰਾਲਾ ਹੈ ਮੰਤਰੀ ਸਾਹਿਬ ਵੱਲੋਂ ਜੋ ਪੂਰਨ ਹੋਣ ਜਾ ਰਿਹਾ। ਜੰਡਿਆਲੇ ਨੂੰ ਇੱਕ ਬਹੁਤ ਜਲਦੀ ਮਾਰਚ ਅਪ੍ਰੈਲ ਦੇ ਵਿੱਚ ਇਹ ਗਊਸ਼ਾਲਾ ਬਣ ਕੇ ਤਿਆਰ ਹੋ ਜਾਏਗੀ ਤੇ ਅਸੀਂ ਉਹ ਆਸ਼ੀਰਵਾਦ ਲਵਾਂਗੇ ਉਹਨਾਂ ਦਾ ਵੀ, ਗਊ ਮਾਤਾ ਦਾ ਵੀ, ਕਿਉਂ ਬੜੀਆਂ ਦਿੱਕਤ ਚ ਆ ਜਾਂਦੀਆਂ ਸੀ, ਜਿਹੜੀਆਂ ਬਜ਼ੁਰਗ ਗਊਆਂ ਬੜੀਆਂ ਦਿੱਕਤ ਦੇ ਵਿੱਚ ਆਉਂਦੀਆਂ ਸੀ, ਉਹ ਇੱਥੇ ਆਣ ਕੇ ਆਪਣੇ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਬਸਰ ਕਰ ਸਕਣਗੀਆਂ। ਤੁਹਾਡੇ ਇੱਥੇ ਮਾਧਿਅਮ ਰਾਹੀਂ ਮੈਂ ਇਹੋ ਬੇਨਤੀ ਕਰਾਂਗਾ ਕਿ ਕੰਟਰੋਵਰਸੀ ਇਸ ਚੀਜ਼ ਤੇ ਕੋਈ ਨਾ ਕਰੋ। ਕੱਲ੍ਹ ਦੀ ਮੈਂ ਥੋੜ੍ਹਾ ਜਿਹਾ ਦੇਖਿਆ, ਮੈਂ ਕਹਿਣਾ ਨਹੀਂ ਚਾਹਣਾ, ਮੈਂ ਫਿਰ ਵੀ ਤੁਹਾਡੇ ਮਾਧਿਅਮ ਮੈਂ ਕੁਝ ਕਹਿਣਾ ਚਾਹੁੰਦਾ ਇਸ ਚੀਜ਼ ਤੇ ਕਿ ਕੁਝ ਕੱਲ੍ਹ ਵੀਡੀਓਜ਼ ਕਈ ਵਗੈਰਾ ਪਈਆਂ ਇੱਥੋਂ ਦੇ ਪੇੜ ਵਾਸਤੇ, ਦਰਖਤ ਵਾਸਤੇ। ਸਾਨੂੰ ਪਤਾ ਵਾ ਵੀ ਇਹ ਪੇੜ ਦਰਖਤ ਵੱਢਣੇ ਬੜੇ ਮਾੜਾ ਕੰਮ ਹੈ, ਪਰ ਜਦੋਂ ਕੋਈ ਚੀਜ਼ ਬਣੇਗੀ, ਜਿੱਥੇ ਕੋਈ ਚੀਜ਼ ਬਣਾਉਣੀ ਪਏਗੀ, ਜਦੋਂ ਜ਼ਰੂਰਤ ਪਏਗੀ, ਐਮਰਜੈਂਸੀ ਨੇਚਰ ਦੇ ਵਿੱਚ ਸਾਰਾ ਕੁਝ ਹੀ ਕਰਨਾ ਪੈਂਦਾ ਵਾ। ਉਹਦੇ ਅਗੇਂਸਟ ਅਸੀਂ ਇਹਨਾਂ ਨਾਲ, ਮੇਰਾ ਵੀਰ ਸਿਕੰਦਰ ਵੀਰ ਆ ਜਿਹੜਾ ਵਾਤਾਵਰਣ ਦਾ ਪ੍ਰੇਮੀ ਆ, ਸਾਡੇ ਸਾਰੇ ਭਰਾ ਵਾ, ਅਸੀਂ ਰਲ ਕੇ ਇਹ ਤੋਂ ਜ਼ਿਆਦਾ ਦਰਖਤ ਕਿਤੇ ਲਾਵਾਂਗੇ। ਇਹ ਚੀਜ਼ ਦਾ ਵਾਅਦਾ ਰਿਹਾ ਤੁਹਾਡਾ ਉਹਦੇ ਨਾਲ ਸਾਡਾ, ਤੇ ਜਿੰਨੇ ਇੱਥੇ ਦਰਖਤ ਲੱਗੇ ਸੀ, ਕਿਤੇ ਨਾ ਕਿਤੇ ਜਗ੍ਹਾ ਲੈ ਕੇ, ਕਿਤੇ ਜਗ੍ਹਾ ਕਰਕੇ, ਜਗ੍ਹਾ ਜਿਸ ਤਰ੍ਹਾਂ ਵੀ ਮਰਜ਼ੀ ਲਾਈਏ, ਇਹ ਤੋਂ ਜ਼ਿਆਦਾ ਦਰਖਤ ਲਾਵਾਂਗੇ। ਦਰਖਤ ਵੱਢਣਾ ਸਾਨੂੰ ਪਤਾ ਗਲਤ ਹੈ, ਪਰ ਜਿੱਥੇ ਇੱਕ ਐਮਰਜੈਂਸੀ ਹੋਵੇ, ਉੱਥੇ ਕੁਝ ਨਾ ਕੁਝ ਵੀਰੇ ਕਰਨਾ ਪੈਂਦਾ। ਇਹ ਕਰਕੇ ਇਸ ਚੀਜ਼ ਤੇ ਮੈਂ ਬੇਨਤੀ ਕਰਦਾ ਵਾਂ ਕਿ ਇਸ ਚੀਜ਼ ਤੇ ਆਪਾਂ ਕੰਟਰੋਵਰਸੀ ਐਵੇਂ ਨਾ ਇੱਕ ਦੂਜੇ ਦੇ ਉੱਤੇ ਇਸ ਚੀਜ਼ ਸੁੱਟੀਏ। ਇਹ ਦੇਖੀਏ ਵੀ ਜੇ ਇੱਕ ਦਰਖਤ ਆਪਾਂ ਨੂੰ ਕੱਟਿਆ ਗਿਆ ਤਾਂ ਉਹ ਠੀਕ ਹੈ, ਉਹ ਵੀ ਮਾੜਾ, ਪਰ ਜੇ ਇੱਕ ਬੇਜ਼ਬਾਨ ਗਊ ਮਾਤਾ ਸਾਡੀ, ਜੇ ਉੱਥੇ ਉਹ ਗਊਆਂ ਦੇ ਵਿੱਚ ਰਲ ਕੇ ਕੋਈ ਉਹਦੀ ਜਾਨ ਚਲੀ ਜਾਂਦੀ ਆ, ਕੀ ਉਹ ਚੰਗਾ? ਉਹ ਪਾਪ, ਉਹ ਵੀ ਪਾਪ ਹੈ। ਇਸ ਕਰਕੇ ਉਸ ਪਾਪ ਤੋਂ ਬਚਣ ਵਾਸਤੇ ਇਹ ਗਊਸ਼ਾਲਾ ਤਿਆਰ ਕੀਤੀ ਜਾ ਰਹੀ ਹੈ। ਤੁਹਾਡੇ ਇੱਥੇ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੇ ਸਾਥ ਦੇਣਾ ਜੀ, ਸਾਰਿਆਂ ਨੇ ਸਾਥ ਦੇਣਾ ਵਾ। ਇਹ ਦੇਖੋ, ਜਿਹੜੀ ਗ੍ਰਾਂਟ ਲੱਗਣੀ ਹੈ ਗਵਰਨਮੈਂਟ ਵੱਲੋਂ ਤੇ ਜਿਹੜੀ ਆਉਣੀ ਆਉਣੀ ਆ, ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਦਿਲ ਖੋਲ੍ਹ ਕੇ ਇੱਥੇ ਦਾਨ ਕਰੋ ਤੇ ਇੱਕ ਜਿਹੜੀ ਇੱਕ ਬੇਮਿਸਾਲ ਪੰਜਾਬ ਦੇ ਵਿੱਚ ਉਹ ਗਊਸ਼ਾਲਾ ਬਣੇ ਜਿਹੜੀ ਕਿਤੇ ਵੀ ਨਾ ਹੋਵੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।